Lions Club Panchkula ਤੇ ਜਨਤਾ ਲੈਂਡ ਪ੍ਰਮੋਟਰ ਦੇ ਸਾਂਝੇ ਯਤਨਾਂ ਸਦਕਾ ਵਾਤਾਵਰਣ ਨੂੰ ਬਚਾਉਣ ਲਈ ਰੁੱਖ ਲਗਾਉਣ ਦਾ ਵਿਸ਼ੇਸ਼ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਵਿੱਚ ਉਹ ਵੱਖ-ਵੱਖ ਥਾਵਾਂ ਤੇ ਬੂਟੇ ਲਗਾ ਰਹੇ ਹਨ। ਜਿਸ ਦੇ ਚਲਦਿਆਂ ਅੱਜ ਹਲਕਾ ਮੋਹਾਲੀ ਦੇ ਸੈਕਟਰ ਬਿਆਸੀ ਦੇ J L P L industrial park 'ਚ ਬੂਟੇ ਲਗਾਉਣ ਦੀ ਮੁਹਿੰਮ ਦਾ ਆਗਾਜ਼ ਹਲਕਾ ਵਿਧਾਇਕ ਕੁਲਵੰਤ ਸਿੰਘ ਨੇ ਬੂਟੇ ਲਗਾ ਕੇ ਕੀਤਾ ਅਤੇ ਨਾਲ ਹੀ ਲੋਕਾਂ ਨੂੰ ਅਪੀਲ ਕੀਤੀ ਕਿ ਵਾਤਾਵਰਣ ਨੂੰ ਸਾਂਭਣ ਦੇ ਲਈ ਵੱਧ ਤੋਂ ਵੱਧ ਰੁੱਖ ਲਗਾਏ ਜਾਣ। ਵਿਧਾਇਕ ਕੁਲਵੰਤ ਸਿੰਘ ਨੇ ਦੱਸਿਆ ਕਿ ਮੋਹਾਲੀ 'ਚ ਮੌਨਸੂਨ ਦੌਰਾਨ ਬਾਰਾਂ ਹਜ਼ਾਰ ਤੋਂ ਵੱਧ ਬੂਟੇ ਲਾਉਣ ਦਾ ਟੀਚਾ ਮਿੱਥਿਆ ਗਿਆ ਹੈ। ਬਰਸਾਤਾਂ ਸ਼ੁਰੂ ਹੋ ਚੁੱਕੀਆਂ ਹਨ, ਇਸ ਲਈ ਬੂਟੇ ਲਗਾਉਣ ਲਈ ਬਹੁਤ ਲਾਹੇਵੰਦ ਸਮਾਂ ਹੈ।
ਇੱਕ ਤਾਂ ਪਹਿਲਾਂ ਅੱਜ ਮੌਸਮ ਬਹੁਤ ਵਧੀਆ ਤੇ ਦੂਜਾ ਤੁਸੀਂ ਪਲਾਂਟੇਸ਼ਨ ਲਾ ਕੇ ਅੱਜ ਹੋਰ ਵੀ ਜਿਹੜਾ এনवायरमेਂਟ ਨੂੰ ਜਿਹੜਾ ਵਧੀਆ ਬਣਾ ਰਹੇ ਹੋ।
ਹਾਂ,
ਕਿੰਨੇ ਕੁ ਪਲਾਂਟ ਦੀ ਜਿਹੜੀ ਆ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ ਕਿੰਨੇ ਕੁ ਲਾਉਣ ਦਾ ਟੀਚਾ ਰੱਖਿਆ ਗਿਆ?
ਦੇਖੋ, ਤੁਸੀਂ ਇਹ ਸਮਝੋ ਵੀ ਮੌਸਮ ਇਸ ਕਰਕੇ ਵਧੀਆ ਵੀ ਨੀਅਤਾਂ ਸਭ ਦੀਆਂ ਵਧੀਆ ਨੇ। ਇਹ ਜਿਹੜੇ ਜਿਹੜੇ ਪੰਚਕੂਲਾ ਪ੍ਰੀਮੀਅਮ ਕਲੱਬ ਵਾਲੇ ਨੇ, ਇਹ ਮਿਹਨਤੀ ਨੇ, ਇਹਨਾਂ ਦੀਆਂ ਨੀਤਾਂ ਸਾਫ਼ ਨੇ, এনवायरमेਂਟ ਲਈ ਬਿਨਾਂ ਕਿਸੇ ਮਤਲਬ ਤੋਂ ਲੱਗੇ ਹੋਏ ਨੇ। ਅਤੇ ਜੇ ਐਲ ਪੀ ਐਲ ਦਾ ਹਾਜ਼ਰ ਆ ਸੋਸ਼ਲ ਕੰਮਾਂ ਕਰਨ ਦੇ ਵਿੱਚ, ਵਾਤਾਵਰਨ ਲਈ ਕੰਮ ਕਰਨ ਦੇ ਵਿੱਚ। ਤੋ ਇਹ ਨੀਤ ਕਰਕੇ ਵੀ ਤੁਸੀਂ ਦੇਖਿਆ ਅੱਜ ਮੌਸਮ, ਅੱਜ ਇਹਨਾਂ ਨੇ ਪਲਾਂਟੇਸ਼ਨ ਸ਼ੁਰੂ ਕੀਤੀ ਆ ਅਤੇ ਮੌਸਮ ਵੀ ਬਹੁਤ ਜ਼ਬਰਦਸਤ ਆ। ਮੌਸਮ ਨੇ ਵੀ ਸਾਥ ਦਿੱਤਾ ਵੀ ਤੁਸੀਂ ਜੋ ਵੀ ਕਰ ਰਹੇ ਹੋ ਸਾਡੇ ਕੁਦਰਤ ਕਰਕੇ ਕਰ ਰਹੇ ਹੋ ਅਤੇ ਕੁਦਰਤ ਤੁਹਾਡੇ ਨਾਲ ਖੜ੍ਹੀ ਆ।
ਕਿੰਨਾ ਕੁ ਟਾਰਗੇਟ ਰੱਖਿਆ ਕੋਈ ਵੀ ਹਾਂ ਇੰਨੇ ਹਜ਼ਾਰ ਲਾਵਾਂਗੇ, ਇੰਨੇ ਲੱਖ ਲਾਵਾਂਗੇ? ਕਿਉਂਕਿ ਆਮ ਤੌਰ 'ਤੇ ਹਮੇਸ਼ਾ ਹੀ ਜਦੋਂ ਦਾਅਵਾ ਬੜਾ ਕੀਤਾ ਜਾਂਦਾ ਕਿ ਇੰਨਾ ਟਾਰਗੇਟ ਆ ਸਾਡਾ, ਬਹੁਤ ਸਾਰੇ ਜਿਹੜੀ ਅਚੀਵਮੈਂਟ ਨੇ, ਜਿਹੜੇ ਸੰਸਥਾਵਾਂ ਅਚੀਵਮੈਂਟ ਕਰਦੀਆਂ ਵੀ ਨੇ ਉਹ, ਪਰ ਕਈ ਵਾਰ ਉਹ ਜਿਹੜਾ ਮੇਖਾਂ 'ਚ ਰਹਿ ਜਾਂਦਾ ਕੰਮ। ਤੁਹਾਨੂੰ ਲੱਗਦਾ ਕਿ ਜਿਹੜਾ ਲਿਆ ਇਨੀਸ਼ੀਏਟਿਵ ਲਿਆ ਕਿੰਨਾ ਕੁ ਜਿਹੜਾ ਕਾਮਯਾਬ ਹੋਊ?
ਦੇਖੋ, ਇੱਕ ਤਾਂ ਮੈਂ ਤੁਹਾਨੂੰ ਦੱਸ ਦਵਾਂ, ਤੁਹਾਨੂੰ ਪਤਾ ਵੀ ਆ ਵੀ ਜੇ ਐਲ ਪੀ ਐਲ ਦੇ ਸਹਿਯੋਗ ਨਾਲ ਇਹ ਕਰ ਰਹੇ ਨੇ, ਪਰ ਪੰਚਕੂਲਾ ਪ੍ਰੀਮੀਅਮ ਲਾਇਨਸ ਕਲੱਬ ਵਾਲੇ ਔਰ ਜੇ ਐਲ ਪੀ ਐਲ ਬਾਰੇ ਪਤਾ ਤੁਹਾਨੂੰ ਵੀ ਜੋ ਕਹਿੰਦੀ ਆ ਉਹ ਕਰਦੀ ਆ, ਕਹਿੰਦੀ ਘੱਟ ਆ, ਕਰਦੀ ਜ਼ਿਆਦਾ।
ਜੀ
ਤੋ ਜੇ ਅਸੀਂ ਇਹ ਕਹਾਂਗੇ ਵੀ ਦਸ ਹਜ਼ਾਰ ਦਰਖਤ ਅਸੀਂ ਲਾ ਰਹੇ ਹਾਂ, ਤਾਂ ਇਹਦਾ ਮਤਲਬ ਇਹ ਆ ਵੀ ਅਸੀਂ ਬਾਰਾਂ ਹਜ਼ਾਰ ਦਰਖਤ ਲਾ ਰਹੇ ਹਾਂ। ਔਰ ਦੂਸਰੀ ਗੱਲ ਹੈ ਵੀ ਜਿਹੜੇ ਦਰਖਤ ਲਾ ਰਹੇ ਨੇ, ਤੁਸੀਂ ਆਉਣ ਵਾਲੇ ਤਿੰਨ ਚਾਰ ਸਾਲ 'ਚ ਦੇਖੋਗੇ ਉਹ ਬਕਾਇਦਾ ਤੌਰ 'ਤੇ ਮਤਲਬ ਦਰਖਤ ਬਣੇ ਹੋਣਗੇ। ਇਹ ਨਹੀਂ ਵੀ ਲਾ ਤਾ ਟਰੀ ਲਾ ਗਾਰਡ ਵੀ ਲਾ ਤਾ ਅਤੇ ਮੁੜ ਕੇ ਰੋਡ 'ਤੇ ਫਿਰਦਾ, ਕਿਸੇ ਨੇ ਪਾਣੀ ਵੀ ਨਹੀਂ ਪੁੱਛਿਆ, ਐਸਾ ਕੁਛ ਨਹੀਂ ਹੈਗਾ। ਮਤਲਬ ਅਸੀਂ ਜੋ ਕਰਦੇ ਹਾਂ ਉਹ ਉਨਾ ਕੁ ਕਰਦੇ ਹਾਂ ਜਿਹੜਾ ਸਹੀ ਹੋਵੇ, ਔਰ ਅਸੀਂ ਬਕਾਇਦਾ ਤੌਰ 'ਤੇ ਉਨਾ ਕੁ ਕਹਿੰਦੇ ਹਾਂ ਜਿੰਨਾ ਕੁ ਅਸੀਂ ਕਰ ਸਕਦੇ।
ਐਮ ਐਲ ਏ ਸਾਹਿਬ, ਸਾਡੇ ਨਾਲ ਚੰਡੀਗੜ੍ਹ 'ਚ ਗ੍ਰੀਨਰੀ ਬਹੁਤ ਜ਼ਿਆਦਾ ਹੈ ਜੇ ਦੇਖਿਆ ਜਾਵੇ, ਪਰ ਸਾਡੀ ਜਿਹੜੀ ਡਿਵੈਲਪਮੈਂਟ ਆ ਜਾਂ ਉਸ ਤਰ੍ਹਾਂ ਦੀ ਪਲਾਨਿੰਗ ਨਹੀਂ ਹੋਈ ਸੀ। ਪਰ ਜੇਕਰ ਅੱਜ ਤੋਂ ਵੀਹ ਸਾਲ ਪਹਿਲਾਂ ਜੇਕਰ ਬਣੀਆਂ ਵੀ ਸੀਗਾ, ਡਿਵੈਲਪਮੈਂਟ ਹੋਈ ਵੀ ਆ, ਤਾਂ ਹੁਣ ਸੜਕਾਂ ਚੌੜੀਆਂ ਕਰਨ ਦੇ ਨਾਂ 'ਤੇ ਉਹੀ ਦਰੱਖਤ ਫਿਰ ਵੱਢੇ ਜਾ ਰਹੇ ਨੇ। ਮਤਲਬ ਕਿਤੇ ਨਾ ਵਿਕਾਸ ਦੇ ਨਾਂ ਦੇ ਉੱਤੇ ਫਿਰ ਸਾਡੀ ਕੋਈ ਪਲਾਨਿੰਗ ਦੇ ਵਿੱਚ ਨਾ ਹੋਣ ਕਰਕੇ ਉਹ ਦਰੱਖਤਾਂ ਦੀ ਜਿਹੜੀ ਆ ਫਿਰ ਬਲੀ ਦਿੱਤੀ ਜਾ ਰਹੀ ਹੈ।
ਦੇਖੋ, ਇੱਕ ਤਾਂ ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਚੰਡੀਗੜ੍ਹ ਦੀ ਪਲੈਨਿੰਗ ਮੋਹਾਲੀ ਦੇ ਮੁਕਾਬਲੇ ਵਧੀਆ। ਮੈਂ ਹੁਣ ਇਸ ਗੱਲ ਦਾ ਕਿਸੇ ਨੂੰ ਦੋਸ਼ ਨਹੀਂ ਦੇ ਸਕਦਾ, ਇਹੀ ਕਹਿ ਸਕਦਾ ਵੀ ਸਾਡੇ ਪਲੈਨਰ ਸ਼ਾਇਦ ਮਤਲਬ ਨਹੀਂ ਕੋਈ ਗੱਲ ਨੂੰ ਸਮਝ ਸਕੇ ਵੀ ਚੰਡੀਗੜ੍ਹ ਜਦੋਂ ਇੰਨਾ ਕੁਛ ਬਣਾਇਆ ਹੋਇਆ ਸੀ, ਖੁੱਲ੍ਹਾ ਛੱਡਿਆ ਗਿਆ ਸੀ, ਤਾਂ ਮੋਹਾਲੀ ਜਿਹੜਾ ਉਹ ਤੋਂ ਪੱਚੀ ਸਾਲ ਬਾਅਦ ਪਲੈਨਿੰਗ ਹੋਈ, ਉਹਦੇ ਵਿੱਚ ਕਿਉਂ ਨਹੀਂ ਇਹ ਇੱਦਾਂ ਕੀਤਾ ਗਿਆ?
ਜੀ
ਇਸ ਗੱਲ ਦਾ ਮੈਨੂੰ ਹਮੇਸ਼ਾ ਹੀ ਅਫਸੋਸ ਰਹਿੰਦਾ, ਕਿਉਂਕਿ ਮੈਂ ਪ੍ਰੈਜ਼ੀਡੈਂਟ ਵੀ ਰਿਹਾ, ਮੇਅਰ ਵੀ ਰਿਹਾ, ਅਤੇ ਮੈਂ ਇਹ ਸ਼ਹਿਰ ਦੇ ਨਾਲ ਇੰਨਾ ਜੁੜਿਆ ਹੈ ਵੀ ਇਹ ਸ਼ਹਿਰ ਨੇ ਮਤਲਬ ਮੈਨੂੰ ਸਾਰੇ ਸੁਪਨੇ ਮੇਰੇ ਪੂਰੇ ਕੀਤੇ ਨੇ। ਇਸ ਗੱਲ ਦਾ ਮੈਨੂੰ ਬੜਾ ਅਫਸੋਸ ਆ। ਦੂਸਰੀ ਗੱਲ ਆ, ਹੁਣ ਕੁਛ ਨਾ ਕੁਛ ਸੰਭਲੇ ਨੇ, ਹੁਣ ਵੀ ਸੰਭਲਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਸਾਡੀ ਸਰਕਾਰ ਹੈ, ਮੈਂ ਕੋਸ਼ਿਸ਼ ਕਰ ਰਿਹਾ ਬਈ ਜਿਹੜੀ ਪਲੈਨਿੰਗ ਆ ਉਹ ਚੰਡੀਗੜ੍ਹ ਤੋਂ ਵੀ ਹੁਣ ਬੈਟਰ ਹੋਵੇ। ਜਿਹੜੀਆਂ ਨਵੀਆਂ ਨਵੀਆਂ ਜਿਹੜੀਆਂ ਸਾਡੇ ਅਰਬਨ ਸਟੇਟ ਬਣ ਰਹੀਆਂ ਨੇ। ਇੱਕ ਗੱਲ ਹੈ ਵੀ ਜਦੋਂ ਸਰਕਾਰਾਂ ਵਪਾਰੀ ਬਣ ਜਾਣ ਨਾ, ਉਦੋਂ ਥੋੜ੍ਹਾ ਜਿਹਾ ਨੁਕਸਾਨ ਮਤਲਬ ਹੋਣਾ ਸੁਭਾਵਿਕ ਹੈ ਕਿਉਂਕਿ ਸਰਕਾਰਾਂ ਦਾ ਕੰਮ ਆ ਜਿਹੜਾ, ਭਾਵੇਂ ਮੈਂ ਵੀ ਸਰਕਾਰ ਦੇ ਵਿੱਚ ਹੈ, ਮਤਲਬ ਸਰਕਾਰਾਂ ਦਾ ਜਿਹੜਾ ਕੰਮ ਹੈ ਉਹ ਬਕਾਇਦਾ ਤੌਰ 'ਤੇ ਸਾਰੇ ਕਾਸੇ ਨੂੰ ਲੈ, ਇਕੱਲਾ ਪੈਸਾ ਨਹੀਂ, ਮਤਲਬ ਵਾਤਾਵਰਨ, ਲੋਕਾਂ ਦੀ ਸਿਹਤ ਸੰਭਾਲ, ਲੋਕਾਂ ਨੂੰ ਕਿੱਦਾਂ ਦੀ ਪਲੈਨਿੰਗ ਦੇਣੀ ਆ, ਕਿੱਦਾਂ ਦੀ ਡਿਜ਼ਾਇਨਿੰਗ ਦੇਣੀ ਆ, ਦੁਨੀਆ ਵਿੱਚ ਕੀ ਹੋ ਰਿਹਾ, ਕੀ ਵਾਪਰ ਰਿਹਾ, ਸਾਰਾ ਕੁਛ ਇਹ ਦੇਖ ਕੇ ਚੱਲਣਾ ਪੈਂਦਾ।
ਜੀ,
ਲੇਕਿਨ ਮੈਨੂੰ ਥੋੜ੍ਹਾ ਜਿਹਾ ਅਫਸੋਸ ਆ ਵੀ ਅਸੀਂ ਸ਼ਾਇਦ ਉਸ ਗੱਲ ਦੇ ਵਿੱਚ ਕਾਮਯਾਬ ਨਹੀਂ ਹੋ ਸਕ ਪਾ ਰਹੇ, ਅਤੇ ਮੈਂ ਕੋਸ਼ਿਸ਼ ਕਰ ਰਿਹਾ, ਕਿਉਂਕਿ ਮੈਂ ਪਲੈਨਿੰਗ ਦੇ ਨਾਲ ਜੁੜਿਆ ਹੋਇਆ, ਡਿਵੈਲਪਮੈਂਟ ਨਾਲ ਜੁੜਿਆ ਹੋਇਆ, ਕੰਸਟਰਕਸ਼ਨ ਨਾਲ ਜੁੜਿਆ ਹੋਇਆ। ਮੈਂ ਕੋਸ਼ਿਸ਼ ਕਰ ਰਿਹਾ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨੂੰ ਠੀਕ ਕੀਤਾ ਜਾ ਸਕੇ। ਪੰਜਾਬ ਆ ਜਿਹੜਾ, ਪੰਜਾਬ ਦੀ ਬਦਕਿਸਮਤੀ ਸਮਝੋ ਵੀ ਪੰਜਾਬ ਆ ਜਿਹੜਾ ਉਹ ਬਕਾਇਦਾ ਤੌਰ 'ਤੇ ਕੰਕਰੀਟ ਦਾ ਸਲੱਮ ਬਣ ਚੁੱਕਿਆ। ਕੋਈ ਇੱਥੇ ਮਤਲਬ ਨਾਈਨਟੀ ਫਾਈਵ ਪਰਸੈਂਟ ਇੱਥੇ ਅਨਆਥੋਰਾਈਜ਼ ਕਲੋਨੀਆਂ ਬਣੀਆਂ ਨੇ, ਜਿਨ੍ਹਾਂ ਵਿੱਚ ਕੋਈ ਸਹੂਲਤਾਂ ਨਹੀਂ ਮਿਲ ਰਹੀਆਂ, ਕੋਈ ਪਲੈਨਿੰਗ ਨਹੀਂ, ਕੋਈ ਡਿਜ਼ਾਇਨਿੰਗ ਨਹੀਂ ਹੈਗੀ ਅਤੇ ਲੋਕਾਂ ਨੂੰ ਕੋਈ ਸਹੂਲਤ ਨਹੀਂ। ਇਹ ਹੀ ਕਾਰਨ ਆ ਵੀ ਸਾਰੇ ਹੋਸਪਿਟਲ ਨੇ ਜਿਹੜੇ ਪੰਜਾਬ ਦੇ ਵਿੱਚ ਬਣ ਰਹੇ ਨੇ ਅਤੇ ਭਰੇ ਹੋਏ ਨੇ, ਕਿਉਂਕਿ ਵਾਤਾਵਰਨ ਸਾਫ਼ ਨਹੀਂ, ਨਾ ਕਿਤੇ ਸੀਵਰੇਜ ਪਿਆ ਹੋਇਆ ਚੰਗੀ ਤਰ੍ਹਾਂ, ਨਾ ਕਿਤੇ ਸਟੋਰਮ ਡਰੇਨ ਪਈ ਹੋਈ ਆ। ਸੋ ਕਿਤੇ ਨਾ ਕਿਤੇ ਇਹ ਜਿਹੜਾ ਨੁਕਸ ਆ ਸਾਡੇ ਪਲੈਨਰ, ਡਿਜ਼ਾਇਨਰ ਅਤੇ ਸਰਕਾਰਾਂ ਦਾ ਰਿਹਾ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਮੈਂ ਰਹਿ ਕੇ ਕੋਸ਼ਿਸ਼ ਕਰ ਰਿਹਾ ਵੀ ਇਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਠੀਕ ਕੀਤਾ ਜਾ ਸਕੇ।
ਐਮ ਐਲ ਬਹੁਤ ਵਧੀਆ। ਤੇ ਦੂਜਾ ਤੁਸੀਂ ਪਲਾਂਟੇਸ਼ਨ ਕਰਤੀ, ਸੋਨੇ ਤੇ ਸੁਹਾਗਾ ਹੋ ਗਿਆ।
ਬਾਈ ਚਾਂਸ ਮੌਸਮ ਵਧੀਆ ਹੋ ਗਿਆ, ਪਰ ਇਹ ਮੌਸਮ ਵਧੀਆ ਪਤਾ ਕਿਉਂ ਹੋਇਆ? ਕਿਉਂਕਿ ਅਸੀਂ ਪਰਸੋਂ ਤੋਂ ਲੱਗੇ ਹੋਏ ਹਾਂ ਇਸ ਮੁਹਿੰਮ ਵਿੱਚ। ਉਦੋਂ ਹਾਲੀ ਠੀਕ ਠੀਕ ਸੀ, ਉਦੋਂ ਹਾਲੀ ਬਰਸਾਤ ਸ਼ੁਰੂ ਨਹੀਂ ਸੀ ਹੋਈ। ਸਾਡੇ ਪੌਦੇ ਲਾਉਣ ਦੀ ਦੇਰ ਹੋਈ, ਮੌਸਮ ਵਧੀਆ ਹੋ ਗਿਆ, ਬਰਸਾਤ ਸ਼ੁਰੂ ਹੋ ਗਈ। ਪਰ ਅੱਜ ਮਹਾਰਾਜ ਦੀ ਕਿਰਪਾ ਰਹੀ ਹੈ ਕਿ ਜਦੋਂ ਅਸੀਂ ਟਰੀ ਪਲਾਂਟੇਸ਼ਨ ਕਰ ਰਹੇ ਸੀ, ਉਦੋਂ ਬਰਸਾਤ ਨਹੀਂ ਸੀ ਪੈ ਰਹੀ। ਐਮ ਐਲ ਏ ਸਾਹਿਬ ਦੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਟਾਈਮ ਕੱਢ ਕੇ ਇੱਥੇ ਆਏ ਨੇ ਤੇ ਵਾਤਾਵਰਨ ਵੱਲੋਂ ਸਾਨੂੰ ਵੀ ਉਹਨਾਂ ਨੇ ਕਾਫੀ ਜਾਣਕਾਰੀ ਦਿੱਤੀ। ਇਹ ਸਾਡਾ ਕਲੱਬ ਹੈਗਾ Panchkula premier, Lions Club Panchkula premier. ਮੈਂ ਇਸ ਪ੍ਰੋਜੈਕਟ ਦਾ ਚੇਅਰਪਰਸਨ ਹਾਂ, ਡਾਕਟਰ ਐਸ ਐਸ ਬੰਬਰਾ ਇਹ ਸਾਡੇ ਪ੍ਰਧਾਨ ਨੇ, ਦਿਨੇਸ਼ ਸਚਦੇਵਾ, ਹੋਰ ਸਾਡੇ ਮੈਂਬਰ ਇੱਥੇ ਸਾਰੇ ਖੜੇ ਨੇ। ਅਸੀਂ ਸਾਰੇ ਇਦਾਂ ਦਾ ਕੰਮ ਜਿਹੜਾ ਹੈਗਾ ਹੈ, ਜਦੋਂ ਸਾਲ ਸ਼ੁਰੂ ਹੁੰਦਾ, ਸਾਡਾ ਸਾਲ ਪਹਿਲੀ ਜੁਲਾਈ ਤੋਂ ਸ਼ੁਰੂ ਹੁੰਦਾ ਲਾਇਨਸ ਦਾ, ਉਦੋਂ ਅਸੀਂ ਇਦਾਂ ਦੇ ਕੰਮ ਸ਼ੁਰੂ ਕਰਦੇ ਹਾਂ, ਹੋਰ ਵੀ ਕਈ ਕਿਸਮ ਦੇ ਕੰਮ ਕਰਦੇ ਹਾਂ।
ਕਿੰਨਾ ਕੁ ਟਾਰਗੇਟ ਰੱਖਿਆ ਇਸ ਵਾਰ?
ਟਾਰਗੇਟ ਸਾਡਾ ਹੈਗਾ ਹੈ ਘੱਟ ਤੋਂ ਘੱਟ ਤਿੰਨ ਹਜ਼ਾਰ ਪੌਦੇ, ਤਿੰਨ ਹਜ਼ਾਰ ਪੌਦੇ ਪੌਦੇ ਜੇ ਕਹੋਗੇ ਤੁਹਾਨੂੰ ਬੁਲਾ ਕੇ ਦਿਖਾ ਵੀ ਦਵਾਂਗੇ, ਕਿਉਂਕਿ ਅਸੀਂ ਲਾਣੇ ਆ। ਤੁਸੀਂ ਇਹ ਦੇਖੋ, ਇਹ ਸਾਡਾ ਇੰਡਸਟਰੀਅਲ ਸੈਕਟਰ ਹੈ, J L P L industrial sector park, industrial park sector ਬਿਆਸੀ। ਕੋਈ ਇੰਡਸਟਰੀਅਲ ਸੈਕਟਰ ਤੁਸੀਂ ਇੰਨਾ ਵਧੀਆ ਨਹੀਂ ਦੇਖਿਆ ਹੋਏਗਾ ਜਿੱਥੇ ਇੰਨੀ ਪਲਾਂਟੇਸ਼ਨ ਹੋਈ ਹੋਏਗੀ। ਅਸੀਂ ਇੱਥੇ ਵੀ ਬਹੁਤ ਪਲਾਂਟੇਸ਼ਨ ਕਰ ਰਹੇ ਹਾਂ ਤੇ ਬਾਕੀ ਰੈਜ਼ੀਡੈਂਸ਼ੀਅਲ ਸੈਕਟਰ 'ਚ ਤੇ ਹੋ ਹੀ ਰਹੀ ਹੈ ਸਾਡੀ।
ਭਮਰਾ ਸਾਹਿਬ, ਲਾਉਣ ਦੀ ਤਾਂ ਠੀਕ ਆ ਗੱਲ, ਤੁਸੀਂ ਵਧੀਆ ਉਹ ਕਰ ਰਹੇ ਹੋ, ਪਰ ਕਈ ਵਾਰ ਦੇਖਿਆ ਗਿਆ ਕਿ ਇਹਨਾਂ ਦੀ ਸਾਂਭ ਸੰਭਾਲ ਨਾ ਹੋਣ ਕਰਕੇ ਬਹੁਤ ਸਾਰੇ ਜਿਹੜੇ ਨੇ ਇਹ ਜਿਹੜੇ ਪਲਾਂਟੇਸ਼ਨ ਨੇ ਉਹ ਜਿਹੜਾ ਵੱਧ ਨਹੀਂ ਪਾਉਂਦੇ।
ਇਹ ਤੁਹਾਡੀ ਗੱਲ ਠੀਕ ਹੈ, ਕਿਉਂਕਿ ਬੜੀ ਸੰਸਥਾਵਾਂ ਜਦੋਂ ਲਾਉਂਦੀਆਂ ਹੈ ਉਦੋਂ ਹੁੰਦਾ ਇਹ ਹੈ ਕਿ ਉਦੋਂ ਲਾ ਕੇ ਚਲੇ ਗਏ, ਅਗਲੇ ਸਾਲ ਫਿਰ ਉਹੀ ਖੱਡੇ ਵਿੱਚ ਫਿਰ ਪੌਦਾ ਲਾਤਾ। ਪਰ ਤੁਸੀਂ ਆਲੇ ਦੁਆਲੇ ਦੇਖੋ ਜਰਾ, ਤੁਹਾਡੇ ਆਲੇ ਦੁਆਲੇ ਤੁਹਾਨੂੰ ਨਜ਼ਰ ਆਏਗਾ ਜਿੰਨੇ ਵੀ ਪੌਦੇ ਲੱਗੇ ਹੋਏ ਆ ਇਹ ਅਸੀਂ ਲਾਏ ਹੋਏ ਆ। ਇਸ ਕਰਕੇ ਸਾਡੀ ਸਾਂਭ ਸੰਭਾਲ ਜਿਹੜੀ ਹੈਗੀ ਹੈ, ਅਸੀਂ J L P L ਦੇ ਨਾਲ ਮਿਲੇ ਹੋਏ ਹਾਂ। J L P L ਆਪਣੀ ਸਾਂਭ ਸੰਭਾਲ, ਇੱਥੇ ਹੇਮਰਾਜ ਜੀ ਸਾਡੇ ਖੜ੍ਹੇ ਨੇ, ਇਹ ਸਾਂਭ ਸੰਭਾਲ ਅਸੀਂ ਜਿੱਥੇ ਪਾਣੀ ਨਹੀਂ ਪਹੁੰਚਦਾ ਉੱਥੇ ਅਸੀਂ ਟੈਂਕਰ ਨਾਲ ਵੀ ਦਿੰਦੇ ਹਾਂ। ਤੁਹਾਨੂੰ ਇੱਕ ਹੋਰ ਅੱਛੀ ਗੱਲ ਦੱਸਾਂ, ਖੁਸ਼ਖਬਰੀ ਦੱਸਾਂ ਕਿ ਪ੍ਰਾਈਵੇਟ ਸੈਕਟਰ ਵਿੱਚੋਂ ਮੈਨੂੰ ਪਤਾ ਨਹੀਂ ਹੋਰ ਕੀ ਕਰਦੇ ਆ, ਪਰ J L P L treated water ਜਿਹੜਾ ਹੁੰਦਾ ਹੈ, ਸੀਵਰੇਜ ਦਾ ਜਿਹੜਾ ਪਾਣੀ ਕਲੀਨ ਕਰਕੇ ਸਾਫ਼ ਕਰਕੇ, ਇੰਸਟੈਡ ਆਫ ਕਿ ਅਸੀਂ ਉਹਨੂੰ ਕਿਤੇ ਨਾਲੇ 'ਚ ਸੁੱਟੀਏ, ਅਸੀਂ ਬਕਾਇਦਾ ਉਹ ਪਲਾਂਟੇਸ਼ਨ ਵਿੱਚ, ਕੰਸਟਰਕਸ਼ਨ ਵਿੱਚ ਉਹ ਵਰਤਦੇ ਹਾਂ। ਹਾਂਜੀ, ਇਹ ਬਕਾਇਦਾ ਅਸੀਂ ਥਾਂ ਥਾਂ 'ਤੇ ਨਾ ਜਿੰਨੇ ਵੀ ਸਾਡੇ ਪਾਰਕ ਹੈ ਉਹਨਾਂ ਵਿੱਚ ਤੁਸੀਂ ਦੇਖੋਗੇ ਕਿ ਪਾਈਪਲਾਈਨ ਵਿਛੀ ਹੋਈ ਹੈ, ਗੇਟ ਵਾਲ ਲੱਗੇ ਹੈ, ਮਾਲੀਆਂ ਨੇ ਉੱਥੋਂ ਪਾਣੀ ਦੇਣਾ। ਜਿੱਥੇ ਪਾਣੀ ਨਹੀਂ ਪਹੁੰਚ ਸਕਦਾ ਉੱਥੇ ਫਿਰ ਟੈਂਕਰਾਂ ਨਾਲ ਦੇਣਾ ਪੈਂਦਾ, ਪਰ ਸਾਂਭ ਸੰਭਾਲ ਪੂਰੀ ਹੈ।
ਠੀਕ ਹੈ।
ਹਾਂਜੀ,
ਤੁਹਾਨੂੰ ਲੱਗਦਾ ਕਿ ਇਸ ਵਾਰ ਜਿਸ ਤਰ੍ਹਾਂ ਗਰਮੀ ਪਈ ਆ, ਲੋਕਾਂ ਨੂੰ ਵੀ ਅਹਿਸਾਸ ਹੋ ਗਿਆ ਕਿ ਬਿਨਾਂ ਦਰਖਤਾਂ ਤੋਂ ਜਿਹੜਾ ਅੱਗੇ ਜਿਹੜਾ ਜ਼ਿੰਦਗੀ ਬੜੀ ਮੁਸ਼ਕਲ ਹੈ?
ਲੋਕ ਤਾਂ ਪਰੇਸ਼ਾਨ ਹੈ ਹੀ, ਪਰ ਉਹਨਾਂ ਪਰੇਸ਼ਾਨੀ ਦੇ ਕਾਰਨ ਉਹ ਆਪ ਹੀ ਨੇ ਵੱਢ ਵੱਢ ਕੇ ਖੇਤਾਂ ਵਿੱਚ ਝੋਨਾ ਤੇ ਕਣਕਾਂ ਲਾਈ ਜਾਂਦੇ ਆ, ਜਦੋਂ ਕਿ ਸਾਨੂੰ ਹਾਰਟੀਕਲਚਰ ਵੱਲ ਧਿਆਨ ਦੇਣਾ ਚਾਹੀਦਾ। ਸਾਨੂੰ ਨਰਸਰੀਆਂ ਜਿਹੜੀਆਂ ਹੈਗੀਆਂ, ਬਾਗ ਲਾਉਣੇ ਚਾਹੀਦੇ ਆ। ਪਹਿਲਾਂ ਬਾਗਾਂ ਦੇ ਨਾਲ ਆਪਾਂ ਕਾਫੀ ਮਸ਼ਹੂਰ ਸੀ, ਸਾਡੇ ਅੰਬ ਦੇ ਬਾਗ ਬਹੁਤ ਹੁੰਦੇ ਸੀ ਇਲਾਕੇ 'ਚ। ਹੁਣ ਕੋਈ ਅੰਬ ਮਸਾਂ ਹੀ ਅੰਬ ਕੋਈ ਨਜ਼ਰ ਆਉਂਦਾ। ਇਸ ਕਰਕੇ ਲੋਕਾਂ ਨੂੰ ਅਹਿਸਾਸ ਹੋਈ ਗਿਆ, ਜਿੰਨਾ ਐਸ ਐਤਕੀ ਜਿੰਨੀ ਗਰਮੀ ਪਈ ਹੈ, ਕਦੀ ਨਹੀਂ ਪਈ ਗਰਮੀ, ਤਹਿ ਦੀ ਗਰਮੀ, ਬਹੁਤ ਜ਼ਿਆਦਾ ਗਰਮੀ ਪਈ ਹੈ।